ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ। ਵਿਚਾਰ ਅਤੇ ਵਿਹਾਰ। ਦੀਵੇ ਦਾ ਮੁਕਾਬਲਾ ਹਨੇਰੇ ਨਾਲ ਹੀ ਨਹੀਂ, ਹਨੇਰੀ ਨਾਲ ਵੀ ਹੈ। ਲੋੜ ਅਗਿਆਨਤਾ ਘਟਾਉਣ ਦੀ ਹੀ ਨਹੀਂ, ਮਿਹਨਤ ਕਰਕੇ ਗਿਆਨ, ਸੋਚ ਅਤੇ ਚੇਤਨਾ ਵਧਾਉਣ ਦੀ ਵੀ ਹੈ। ਮਨੁੱਖ ਦਾ ਉਦੇਸ਼ ਸੰਸਾਰ ਵਿੱਚ ਸਫਲ ਹੋਣਾ ਹੀ ਨਹੀਂ, ਸਫਲ ਹੋ ਕੇ ਆਪਣੇ ਆਪ ਨੂੰ ਅੰਦਰੋਂ ਰੁਸ਼ਨਾਉਣ ਅਤੇ ਸੰਸਾਰ ਨੂੰ ਅੰਦਰੋਂ ਬਾਹਰੋਂ ਸੋਹਣਾ ਬਣਾਉਣ ਦੀ ਵੀ ਜ਼ਿੰਮੇਵਾਰੀ ਉਸੇ ਦੀ ਹੀ ਹੈ। ਬਾਹਰੋਂ ਦਿਸਦਾ ਤਾਜ ਮਹਿਲ ਅੰਦਰੋਂ ਇੱਕ ਕਬਰ ਹੈ, ਪਰ ਤਾਜ ਮਹਿਲ ਦਾ ਸੁਨੇਹਾ ਸੱਚੀ ਮੁਹੱਬਤ ਅਤੇ ਸੁੰਦਰਤਾ ਦੇ ਹੁਲਾਰੇ ਵਾਲਾ ਜੀਵਨ ਹੈ। ਜਿਸ ਨੇ ਸਿਆਣਪ ਅਤੇ ਮੁਹੱਬਤ ਨਾਲ ਜੀਵਨ ਬਤੀਤ ਕੀਤਾ ਹੁੰਦਾ ਹੈ, ਉਹ ਬੀਤੇ ਲਈ ਧੰਨਵਾਦੀ ਅਤੇ ਆਉਣ ਵਾਲੇ ਸਮੇਂ ਲਈ ਆਸ਼ਾਵਾਦੀ ਹੁੰਦਾ ਹੈ। ਜ਼ਿੰਦਗੀ ਵਿੱਚ ਜੋ ਕੁਝ ਵੀ ਚੰਗਾ ਵਾਪਰਦਾ ਹੈ, ਉਹ ਮੁਹੱਬਤ ਭਰੀ ਮਿਹਨਤ ਉਪਰੰਤ ਹੀ ਵਾਪਰਦਾ ਹੈ, ਕਿਉਂਕਿ ਚੰਗੇ ਅਤੇ ਸੋਹਣੇ ਨਤੀਜੇ ਇਮਾਨਦਾਰ ਯਤਨਾਂ ਮਗਰੋਂ ਹੀ ਪੈਦਾ ਹੁੰਦੇ ਹਨ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਇਨਕਲਾਬ ਵਿਹਲਿਆਂ ਵੱਲੋਂ ਉਡੀਕਦਿਆਂ ਨਹੀਂ, ਮਿਹਨਤ ਕਰਨ ਵਾਲਿਆਂ ਵੱਲੋਂ ਕੁਝ ਕੀਤਿਆਂ ਹੀ ਵਾਪਰਦੇ ਹਨ। ਮਿਹਨਤ ਤੇ ਖੁਸ਼ਹਾਲੀ ਨਾਲ-ਨਾਲ ਚੱਲਦੀਆਂ ਹਨ। ਜੀਵਨ ਵਿੱਚ ਹਰੇਕ ਮਨੁੱਖ ਦੇ ਖੁਸ਼ਹਾਲ ਜਾਂ ਕੰਗਾਲ ਹੋਣ ਦੇ ਫੈਸਲੇ ਜਵਾਨੀ ਵਿੱਚ ਹੀ ਹੋ ਜਾਂਦੇ ਹਨ। ਜਵਾਨੀ ਵਿੱਚ ਸੋਚਣ ਨਾਲ ਬੁੱਧੀ ਬਲਵਾਨ ਹੁੰਦੀ ਹੈ, ਜਦੋਂ ਕਿ ਪੈਰ ਚੱਲਣ ਨਾਲ ਮਜ਼ਬੂਤ ਹੁੰਦੇ ਹਨ ਅਤੇ ਹੱਥ ਕੰਮ ਕਰਨ ਨਾਲ ਨਿਪੁੰਨ ਹੋ ਜਾਂਦੇ ਹਨ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਨਿੱਕੀ ਉਮਰ ਦੇ ਠੇਡੇ ਪੈਰਾਂ ਨੂੰ ਮਜ਼ਬੂਤ ਕਰਦੇ ਹਨ ਅਤੇ ਮਜ਼ਬੂਤ ਪੈਰ ਨਵੇਂ ਰਾਹਾਂ ਨੂੰ ਸਿਰਜਦੇ, ਨਵੀਆਂ ਮੰਜ਼ਲਾਂ ਵੱਲ ਵਧਦੇ ਅਤੇ ਨਵੇਂ ਦਿਸਹੱਦੇ ਉਸਾਰਦੇ ਹਨ। ਜਵਾਨੀ ਵਿੱਚ ਗਿਆਨ ਖੰਭ ਦਿੰਦਾ ਹੈ ਉੱਡਣ ਲਈ, ਜਦੋਂ ਕਿ ਉਮਰ ਦਾ ਤਜਰਬਾ ਜੜ੍ਹਾਂ ਦਿੰਦਾ ਹੈ ਧਰਤੀ ਵਿੱਚ ਖੁੱਭਣ ਲਈ। ਗੁਰੂ ਨਾਨਕ ਦੇਵ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ ਵਾਂਗ ਨਵੇਂ ਇਰਾਦਿਆਂ, ਨਵੀਆਂ ਉਮੀਦਾਂ ਅਤੇ ਨਵੀਆਂ ਬੁਲੰਦ ਸੋਚਾਂ ਵਾਲੇ ਕੁਝ ਵਿਅਕਤੀ ਅਜਿਹੇ ਹੁੰਦੇ ਹਨ, ਜਿਹੜੇ ਆਪਣੇ ਸਮੇਂ ਤੋਂ ਪਹਿਲਾਂ ਇਸ ਲਈ ਜੰਮ ਪੈਂਦੇ ਹਨ ਕਿਉਂਕਿ ਉਹਨਾਂ ਨੇ ਆਪਣੇ ਤੋਂ ਮਗਰੋਂ ਦੇ ਵਕਤ ਨੂੰ ਬਦਲ ਦੇਣਾ ਹੁੰਦਾ ਹੈ। ਅਜਿਹੇ ਲੋਕਾਂ ਦੇ ਪੈਰ ਧਰਤੀ 'ਤੇ ਟਿਕੇ ਹੋਏ ਹੁੰਦੇ ਹਨ। ਇਹ ਉਹ ਲੋਕ ਹੁੰਦੇ ਹਨ ਜਿਨ੍ਹਾਂ ਨੇ ਡੂੰਘੀਆਂ ਸਿਖਰਾਂ ਛੋਹੀਆਂ ਹੁੰਦੀਆਂ ਹਨ, ਕਿਉਂਕਿ ਇਹ ਜਿਉਂ-ਜਿਉਂ ਝੁਕਦੇ ਜਾਂਦੇ ਹਨ, ਤਿਉਂ-ਤਿਉਂ ਇਹ ਉੱਚੇ ਉੱਠਦੇ ਜਾਂਦੇ ਹਨ। ਇਹ ਉਹੀ ਲੋਕ ਹੁੰਦੇ ਹਨ ਜਿਨ੍ਹਾਂ ਬਾਰੇ ਬੜੀ ਮਗਰੋਂ ਜਾ ਕੇ ਪਤਾ ਲੱਗਦਾ ਹੈ ਕਿ ਹਾਕਮ ਅਤੇ ਹਕੂਮਤ ਗਲਤ ਸਨ ਅਤੇ ਸੁਕਰਾਤ ਅਤੇ ਈਸਾ ਠੀਕ ਸਨ, ਭੀੜ ਗਲਤ ਸੀ ਅਤੇ ਮਨਸੂਰ ਸਹੀ ਸੀ। ਆਪਣੀ ਲੰਮੀ ਅਤੇ ਡੂੰਘੀ ਸੋਚ ਅਤੇ ਆਪਣੀ ਸਿਖਰਲੀ ਕਲਪਨਾ ਕਰਕੇ ਇਹ ਸਾਰੇ ਲੋਕ ਸਾਡੀ ਸ਼ਰਧਾ ਦੇ ਕੇਂਦਰ ਹੋ ਨਿੱਬੜਦੇ ਹਨ। ਜਿਵੇਂ ਕਿਸੇ ਨੂੰ ਸੋਹਣਾ ਕਹਿਣ ਵਾਸਤੇ ਅਸੀਂ ਉਸ ਨੂੰ ਗੁਲਾਬ ਜਾਂ ਚੰਨ ਜਾਂ ਹੀਰਾ ਕਹਿ ਦਿੰਦੇ ਹਾਂ, ਇਵੇਂ ਹੀ ਜਦੋਂ ਅਸੀਂ ਆਪ ਉੱਚਾ ਉੱਠਣਾ ਹੁੰਦਾ ਹੈ ਤਾਂ ਪਹਿਲਾਂ ਹੀ ਕਿਸੇ ਉੱਚੇ ਉੱਠੇ ਹੋਏ ਨੂੰ ਯਾਦ ਕਰਦੇ ਹਾਂ ਅਤੇ ਉਸ ਪ੍ਰਤੀ ਸ਼ਰਧਾ ਸਾਨੂੰ ਆਪ ਉੱਚੇ ਉੱਠਣ ਦੇ ਵਿਸ਼ਵਾਸ ਨਾਲ ਭਰ ਦਿੰਦੀ ਹੈ।
ਸ਼ਰਧਾ ਦੇ ਅਰਥ ਵਿਸ਼ਵਾਸ ਕਰਨ ਤੋਂ ਨਹੀਂ ਹਨ, ਸ਼ਰਧਾ ਦੇ ਅਰਥ ਵਿਸ਼ਵਾਸ ਨੂੰ ਅਮਲ ਵਿੱਚ ਲਿਆਉਣ ਤੋਂ ਹਨ। ਸ਼ਰਧਾ ਅਤੇ ਵਿਸ਼ਵਾਸ ਸੋਚ ਦੇ ਉਹ ਪੜਾਅ ਹੁੰਦੇ ਹਨ ਜਿੱਥੇ ਸਭ ਪ੍ਰਕਾਰ ਦੀਆਂ ਦੁਚਿੱਤੀਆਂ, ਸੰਸੇ ਅਤੇ ਸ਼ੰਕੇ ਲੋਪ ਹੋ ਜਾਂਦੇ ਹਨ ਅਤੇ ਕੁਝ ਕਰ ਵਿਖਾਉਣ ਦੀਆਂ ਛੁਪੀਆਂ ਹੋਈਆਂ ਵੱਡੀਆਂ ਹਿੰਮਤਾਂ ਜਾਗ ਪੈਂਦੀਆਂ ਹਨ। ਇੱਕ ਗਿਰਜੇ ਵਿੱਚ ਜੁੜੀ ਹੋਈ ਸੰਗਤ ਨੂੰ ਅਟੱਲ ਵਿਸ਼ਵਾਸ ਵਿੱਚ ਨਹਾਤੇ ਹੋਏ ਇੱਕ ਪਾਦਰੀ ਨੇ ਜਦੋਂ ਸੰਬੋਧਨ ਕਰਦਿਆਂ ਕਿਹਾ ਕਿ ਪਰਮਾਤਮਾ ਦੀ ਅਗਵਾਈ ਵਿੱਚ ਅੱਗੇ ਵਧਣ ਦੀ ਹਿੰਮਤ ਕਰੋ, ਉਹ ਅੱਗੇ ਅੱਗੋਂ ਹੋ ਕੇ ਤੁਹਾਨੂੰ ਮਿਲੇਗਾ, ਤਾਂ ਸਮੁੱਚਾ ਵਾਤਾਵਰਨ ਇੰਨਾ ਸ਼ਰਧਾਮਈ ਹੋ ਗਿਆ ਕਿ ਉਸ ਪਾਦਰੀ ਦਾ ਧੰਨਵਾਦ ਕਰਨ ਲਈ ਸੰਗਤ ਦੇ ਅਖੀਰ ਵਿੱਚ ਕਮਜ਼ੋਰ ਲੱਤਾਂ ਵਾਲੀ ਇੱਕ ਇਸਤਰੀ ਹਿੰਮਤ ਕਰਕੇ ਆਪਣੀ ਪਹੀਆ ਕੁਰਸੀ ਵਿੱਚੋਂ ਉੱਠੀ, ਚੱਲੀ ਅਤੇ ਚੱਲਦੀ ਗਈ, ਕਿਉਂਕਿ ਪਾਦਰੀ ਦੇ ਬੋਲੇ ਹੋਏ ਕੁਝ ਸ਼ਬਦਾਂ ਨੇ ਉਸ ਦੇ ਅੰਦਰ ਛੁਪੇ ਹੋਏ ਆਤਮ ਵਿਸ਼ਵਾਸ ਨੂੰ ਜਗਾ ਦਿੱਤਾ ਸੀ। ਉਹ ਪਾਦਰੀ ਪਾਦਰੀ ਤੋਂ ਅਧਿਆਪਕ ਅਤੇ ਅਧਿਆਪਕ ਤੋਂ ਗੁਰੂ ਬਣ ਗਿਆ ਸੀ। ਅਧਿਆਪਕ ਪੜ੍ਹਾਉਂਦੇ ਹਨ ਜਦੋਂ ਕਿ ਗੁਰੂ ਜਗਾਉਂਦੇ ਹਨ। ਅਧਿਆਪਕ ਪ੍ਰਕਾਸ਼ ਦੀਆਂ ਗੱਲਾਂ ਕਰਦੇ ਹਨ, ਗੁਰੂ ਨੂਰ ਦੇ ਦੀਦਾਰ ਕਰਵਾਉਂਦੇ ਹਨ। ਡਾਕਟਰ ਅਤੇ ਮਰੀਜ਼ ਵਿਚਕਾਰ ਵੀ ਕਰਾਮਾਤ ਉਦੋਂ ਵਾਪਰਦੀ ਹੈ ਜਦੋਂ ਰਿਸ਼ਤਾ ਸ਼ਰਧਾ ਅਤੇ ਵਿਸ਼ਵਾਸ ਵਾਲਾ ਹੋ ਜਾਂਦਾ ਹੈ। ਇੱਕ ਵਿਅਕਤੀ ਨੂੰ ਜਦੋਂ ਕੰਨ ਦੀ ਤਕਲੀਫ਼ ਹੋਈ ਤਾਂ ਉਸ ਨੂੰ ਸੁਣਨਾ ਬੰਦ ਹੋ ਗਿਆ। ਮੁਆਇਨਾ ਕੀਤਾ ਗਿਆ ਅਤੇ ਦੱਸਿਆ ਗਿਆ ਕਿ ਇੱਕ ਹੱਡੀ ਰੁਕਾਵਟ ਬਣੀ ਹੋਈ ਹੈ, ਆਪਰੇਸ਼ਨ ਕਰਨਾ ਪਵੇਗਾ। ਮਰੀਜ਼ ਦੀ ਤਸੱਲੀ ਨਾ ਹੋਈ। ਉਹ ਮਰੀਜ਼ ਉੱਥੋਂ ਉਸ ਡਾਕਟਰ ਕੋਲ ਗਿਆ ਜਿਸ ਨੇ ਉਸ ਨੂੰ ਵਿਸ਼ਵਾਸ ਜਿਸ 'ਤੇ ਉਸ ਨੂੰ ਵਿਸ਼ਵਾਸ ਸੀ। ਆਪਰੇਸ਼ਨ ਟੇਬਲ 'ਤੇ ਝੁਕੇ ਡਾਕਟਰ ਨੇ ਕੁਝ ਚਿਰ ਪਿੱਛੋਂ ਉਸ ਨੂੰ ਪੁੱਛਿਆ, ਹੁਣ ਸੁਣਦਾ ਹੈ? ਮਰੀਜ਼ ਨੇ ਕਿਹਾ, ਮੈਨੂੰ ਤਾਂ ਹੁਣ ਤੁਹਾਡੀਆਂ ਉਂਗਲਾਂ ਦੇ ਹਿੱਲਣ ਦੀ ਵੀ ਆਵਾਜ਼ ਵੀ ਸਾਫ਼ ਸੁਣਾਈ ਦੇ ਰਹੀ ਹੈ। ਡਾਕਟਰ ਨੇ ਉਸ ਦੀ ਬਿਨਾਂ ਕੋਈ ਫੀਸ ਲਏ ਉਸੇ ਵੇਲੇ ਛੁੱਟੀ ਕਰ ਦਿੱਤੀ। ਉਸ ਨੂੰ ਮਗਰੋਂ ਪਤਾ ਲੱਗਿਆ ਕਿ ਆਪਰੇਸ਼ਨ ਨਹੀਂ ਸੀ ਕੀਤਾ ਗਿਆ, ਕੇਵਲ ਮੈਲ ਹੀ ਕੱਢੀ ਗਈ ਸੀ। ਸਾਡੀਆਂ ਬਹੁਤੀਆਂ ਸਮੱਸਿਆਵਾਂ ਸਾਡੇ ਵਹਿਮ ਹੀ ਹੁੰਦੀਆਂ ਹਨ। ਜਦੋਂ ਮਨੁੱਖੀ ਸੋਚ ਅਤੇ ਵਿਹਾਰ ਵਿੱਚੋਂ ਸਾੜੇ ਅਤੇ ਈਰਖਾ, ਨਿੰਦਾ ਅਤੇ ਨਫ਼ਰਤ ਦੀ ਮੈਲ ਨਿਕਲ ਜਾਵੇ ਤਾਂ ਜ਼ਿੰਦਗੀ ਦੇ ਸੰਗੀਤ ਦੀਆਂ ਅੰਤਰ ਧੁਨਾਂ ਬੋਲਿਆਂ ਨੂੰ ਬੋਲਿਆਂ ਨੂੰ ਵੀ ਸਾਫ਼ ਸੁਣਾਈ ਦੇਣ ਲੱਗ ਪੈਂਦੀਆਂ ਹਨ। ਮਨ ਵਿੱਚੋਂ ਖੋਟ ਨਿਕਲ ਜਾਵੇ ਤਾਂ ਸਾਰੇ ਪਿਆਰੇ ਲੱਗਣ ਲੱਗ ਪੈਂਦੇ ਹਨ ਅਤੇ ਸਾਰੇ ਆਪਣੇ ਲੱਗਣ ਲੱਗ ਪੈਂਦੇ ਹਨ। ਲਗਭਗ ਇੱਕ ਸਦੀ ਪਹਿਲਾਂ ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਸਰੋਵਰ ਦੀ ਕਾਰ ਸੇਵਾ ਹੋ ਰਹੀ ਸੀ ਤਾਂ ਸੰਗਤਾਂ ਵਿੱਚ ਸੇਵਾ ਦਾ ਉਤਸ਼ਾਹ ਵੇਖਣ ਵਾਲਾ ਸੀ। ਉਸ ਸਮੇਂ ਸ਼ਹਿਰ ਦੇ ਸ਼ਰਧਾਵਾਨ ਮੁਸਲਮਾਨਾਂ ਦਾ ਇੱਕ ਜੱਥਾ ਵੀ ਕਾਰ ਸੇਵਾ ਵਿੱਚ ਸ਼ਾਮਲ ਹੋਣ ਲਈ ਦਰਬਾਰ ਸਾਹਿਬ ਪਹੁੰਚਿਆ। ਇਹ ਜੱਥਾ ਸਦਭਾਵਨਾ, ਸ਼ਰਧਾ ਅਤੇ ਸਨੇਹ ਦਾ ਸੰਦੇਸ਼ ਸੀ। ਇਹ ਮੁਸਲਮਾਨ ਜਾਬਰ ਮੁਗਲੀਆ ਹਕੂਮਤ ਦੇ ਪ੍ਰਤੀਨਿਧ ਨਹੀਂ ਸਨ, ਇਹ ਪਿਆਰ ਦਾ ਸੁਨੇਹਾ ਦੇਣ ਵਾਲੇ ਇਸਲਾਮ ਦੇ ਪ੍ਰਤੀਕ ਸਨ। ਸੋ ਇਨ੍ਹਾਂ ਦੀ ਸ਼ਰਧਾ ਨੂੰ ਵੇਖ ਕੇ ਸਿੱਖਾਂ ਨੂੰ ਆਪਣਾ ਇਤਿਹਾਸ ਭੁੱਲ ਗਿਆ। ਇਹਨਾਂ ਮੁਸਲਮਾਨਾਂ ਨੇ ਅਜੇ ਥੋੜ੍ਹੇ ਜਿਹੇ ਤਸਲੇ ਹੀ ਚੁੱਕੇ ਸਨ ਕਿ ਸਿੱਖਾਂ ਨੇ ਡੂੰਘੀ ਸ਼ਰਧਾ ਤੇ ਸਿਖਰਲੀ ਮੁਹੱਬਤ ਨਾਲ ਅੱਗੇ ਹੋ ਕੇ ਉਹਨਾਂ ਦੇ ਹੱਥ ਫੜ ਲਏ ਅਤੇ ਕਿਹਾ ਕਿ ਅਸੀਂ ਤੁਹਾਡੇ ਤੋਂ ਵਾਰੇ ਜਾਂਦੇ ਹਾਂ, ਤੁਹਾਡੇ ਪਿਆਰ ਦੇ ਜਜ਼ਬੇ ਤੋਂ ਕੁਰਬਾਨ ਜਾਂਦੇ ਹਾਂ। ਤੁਹਾਡੀ ਨਮਾਜ਼ ਦਾ ਵੇਲਾ ਹੋ ਗਿਆ ਹੈ, ਹੁਣ ਤੁਸੀਂ ਕਿਧਰੇ ਹੋਰ ਨਹੀਂ ਜਾਣਾ, ਇੱਥੇ ਹਰਿਮੰਦਰ ਸਾਹਿਬ ਵਿੱਚ ਹੀ ਆਪਣੀ ਨਮਾਜ਼ ਅਦਾ ਕਰ ਲਵੋ। ਇਹ ਨਮਾਜ਼ ਕੇਵਲ ਮੁਸਲਮਾਨਾਂ ਨੇ ਹੀ ਨਹੀਂ ਸੀ ਅਦਾ ਕੀਤੀ, ਇਸ ਵਿੱਚ ਉੱਥੇ ਹਾਜ਼ਰ ਹਿੰਦੂ ਅਤੇ ਸਿੱਖ ਵੀ ਸ਼ਾਮਲ ਸਨ। ਇਹ ਉਹ ਪਲ ਹੁੰਦੇ ਹਨ ਜਦੋਂ ਖੰਡਰਾਂ ਵਿੱਚ ਮਹਿਲ ਬਣਨ ਦੀ ਹਿੰਮਤ ਜਾਗ ਪੈਂਦੀ ਹੈ। ਇਹਨਾਂ ਪਲਾਂ ਵਿੱਚ ਹਰੇਕ ਸਧਾਰਨ ਮਨੁੱਖ ਵੀ ਆਪਣੇ ਆਪ 'ਤੇ ਮਾਣ ਕਰਨ ਲੱਗ ਪੈਂਦਾ ਹੈ ਅਤੇ ਉਸ ਦੇ ਮਨ ਵਿੱਚ ਸੱਚੀ ਮੁਹੱਬਤ ਵਾਲੇ ਬੁਲੰਦ ਵਿਚਾਰ ਜਨਮ ਲੈਂਦੇ ਹਨ। ਵਿਚਾਰ ਜਾਂ ਖਿਆਲ ਮੁੱਖ ਤੌਰ 'ਤੇ ਤਿੰਨ ਪ੍ਰਕਾਰ ਦੇ ਹੁੰਦੇ ਹਨ। ਅਸੀਂ ਇਹਨਾਂ ਵਿੱਚੋਂ ਕਿਸੇ ਇੱਕ ਜਾਂ ਦੂਜੇ ਦੇ ਪਿੜ ਵਿੱਚ ਵਿਚਰਦੇ ਰਹਿੰਦੇ ਹਾਂ। ਜਿਹੋ ਜਿਹੇ ਸਾਡੇ ਵਿਚਾਰ ਹੁੰਦੇ ਹਨ, ਉਹੋ ਜਿਹਾ ਸਾਡਾ ਵਿਹਾਰ ਹੋ ਨਿਬੜਦਾ ਹੈ। ਪਹਿਲੀ ਪ੍ਰਕਾਰ ਦੇ ਵਿਚਾਰ ਜਾਂ ਖਿਆਲ ਉੱਚੇ ਅਤੇ ਸੁੱਚੇ ਹੁੰਦੇ ਹਨ, ਜਿਹੜੇ ਤਿਆਗ ਤੋਂ ਪ੍ਰੇਰਿਤ, ਨਿਰਸੁਆਰਥ ਹੋ ਕੇ ਸਰਬੱਤ ਦਾ ਭਲਾ ਮੰਗਣ ਵਾਲੇ ਸ਼ਾਂਤੀ ਅਤੇ ਸੱਚਾਈ ਨਾਲ ਡੁੱਲ੍ਹ-ਡੁੱਲ੍ਹ ਪੈਂਦੇ ਹਨ। ਖਿਆਲਾਂ ਦਾ ਇਹ ਸਭ ਤੋਂ ਉੱਚਾ ਮੰਡਲ ਹੁੰਦਾ ਹੈ, ਜਿਸ ਵਿੱਚ ਸਾਡੀ ਆਤਮਾ 'ਚ ਪਰਮ ਆਤਮਾ ਨਾਲੋਂ ਵਿਛੜੇ ਹੋਣ ਦਾ ਅਹਿਸਾਸ ਹੋਣ ਕਾਰਨ ਉੱਚੀਆਂ ਉਡਾਰੀਆਂ ਲਾਉਣ ਅਤੇ ਉੱਚੇ ਹੋਣ ਦੀ ਤਾਂਘ ਉਪਜਦੀ ਹੈ। ਦੂਜੀ ਪ੍ਰਕਾਰ ਦੇ ਵਿਚਾਰ ਭਾਵਨਾਵਾਂ ਤੋਂ ਪ੍ਰੇਰਿਤ ਹੁੰਦੇ ਹਨ। ਇਹਨਾਂ ਵਿਚਾਰਾਂ ਵਿੱਚ ਆਪਣੇ ਪ੍ਰੇਮੀ, ਸਾਥੀ, ਬੱਚੇ ਜਾਂ ਆਪਣੇ ਘਰ ਆਦਿ ਨਾਲੋਂ ਵਿਜੋਗੇ ਹੋਣ ਕਾਰਨ ਵਿਛੋੜੇ ਵਿੱਚੋਂ ਉਪਜੀ ਬੇਚੈਨ ਅਤੇ ਮਿਲਾਪ ਦੀ ਤਾਂਘ ਵਾਲੀ ਲਾਲਸਾ ਹੁੰਦੀ ਹੈ। ਇਹਨਾਂ ਵਿਚਾਰਾਂ ਵਿੱਚ ਤੋਖਲੇ ਅਤੇ ਦੁਚਿੱਤੀ ਕਾਰਨ ਮਨ ਦੀ ਸਥਿਤੀ ਡਾਵਾਂਡੋਲ ਰਹਿੰਦੀ ਹੈ। ਡਾਵਾਂਡੋਲ ਮਨ ਬੇਚੈਨੀ ਵਾਲੇ ਵਿਚਾਰਾਂ ਨੂੰ ਜਨਮ ਦਿੰਦਾ ਹੈ। ਅਜਿਹੇ ਵਿਚਾਰਾਂ ਵਿੱਚ ਮਨ ਬੁੱਧੀ 'ਤੇ ਹੀ ਨਹੀਂ, ਕਲਪਨਾ 'ਤੇ ਵੀ ਹਾਵੀ ਹੋ ਜਾਂਦਾ ਹੈ ਅਤੇ ਵਿਅਕਤੀ ਉਖੜਿਆ-ਉਖੜਿਆ ਪ੍ਰਤੀਤ ਕਰਦਾ ਹੈ ਅਤੇ ਟਿਕਾਅ ਲਈ ਤਾਂਘਦਾ ਹੈ। ਤੀਜੀ ਪ੍ਰਕਾਰ ਦੇ ਵਿਚਾਰ ਸੰਘਣੇ, ਕਾਲੇ ਅਤੇ ਡਰ ਵਾਲੇ ਹੁੰਦੇ ਹਨ, ਜਿਹੜੇ ਅਸਫਲਤਾ ਦੇ ਡਰ, ਹਾਰ ਦੇ ਭੈਅ ਅਤੇ ਮਰ ਜਾਣ ਦੇ ਸੰਸੇ ਨਾਲ ਭਰੇ ਹੋਏ ਹੁੰਦੇ ਹਨ। ਇਹਨਾਂ ਵਿੱਚੋਂ ਚਿੰਤਾ ਅਤੇ ਸੰਤਾਪ ਉਪਜਦੇ ਹਨ, ਜਿਹੜੇ ਸਾਡੇ ਵਿਹਾਰ ਦੇ ਸੰਤੁਲਨ ਨੂੰ ਵਿਗਾੜ ਦਿੰਦੇ ਹਨ ਅਤੇ ਮਨੁੱਖ ਆਪਣੇ ਆਪ ਨੂੰ ਘੁੰਮਣਘੇਰੀ ਵਿੱਚ ਗਰਸਿਆ ਹੋਇਆ ਅਨੁਭਵ ਕਰਦਾ ਹੈ। ਆਲੇ-ਦੁਆਲੇ ਵਿੱਚ ਝਾਤ ਮਾਰਨ ਨਾਲ ਵਿਖਾਈ ਦੇਵੇਗਾ ਕਿ ਕੁਝ ਵਿਅਕਤੀ ਪਰਉਪਕਾਰ ਅਤੇ ਤਿਆਗ ਦੇ ਰਾਹ ਪਏ ਹੋਏ ਹਨ, ਜਦੋਂ ਕਿ ਅਨੇਕਾਂ ਵਿਅਕਤੀ ਧਨ ਰਾਹੀਂ ਤਾਕਤ ਜਾਂ ਤਾਕਤ ਰਾਹੀਂ ਧਨ ਹਥਿਆਉਣ ਵਿੱਚ ਰੁੱਝੇ ਹੋਏ ਹਨ ਅਤੇ ਬਹੁਗਿਣਤੀ ਕੇਵਲ ਖਾਣ-ਪੀਣ ਅਤੇ ਸਰੀਰ ਨੂੰ ਭੋਗਣ ਵਿੱਚ ਮਸਤ ਹੈ। ਜਿਵੇਂ ਸੁਖਾਵਾਂ ਰਿਸ਼ਤਾ ਲੱਭਦਾ ਨਹੀਂ, ਉਸਾਰਨਾ ਪੈਂਦਾ ਹੈ, ਇਵੇਂ ਹੀ ਵਿਚਾਰਾਂ ਦੀ ਉੱਚਤਮ ਅਵਸਥਾ ਵਿੱਚ ਪਹੁੰਚਣ ਲਈ ਨਿਰੰਤਰ ਯਤਨ ਕਰਨਾ ਪੈਂਦਾ ਹੈ। ਅਨੇਕ ਵਾਰ ਇਵੇਂ ਵਾਪਰਿਆ ਹੈ ਕਿ ਇੱਕ ਸਧਾਰਨ ਜਿਹੀ ਘਟਨਾ ਵਿਅਕਤੀ ਦਾ ਕਾਇਆ-ਕਲਪ ਕਰ ਦਿੰਦੀ ਹੈ। ਇੱਕ ਵਿਅਕਤੀ ਨੂੰ ਬਾਹਰ ਖਾਣ-ਪੀਣ ਦੀ ਆਦਤ ਸੀ। ਇੱਕ ਵਾਰੀ ਉਸ ਨੂੰ ਇਹ ਸੋਚ ਕੇ ਪਛਤਾਵਾ ਹੋਇਆ ਕਿ ਉਹ ਹਰ ਰੋਜ਼ ਬਾਹਰੋਂ ਖਾ ਪੀ ਕੇ ਘਰ ਜਾਂਦਾ ਹੈ, ਜਦੋਂ ਕਿ ਘਰ ਘਰਵਾਲੀ ਹੈ, ਬੱਚੇ ਹਨ, ਉਹਨਾਂ ਦਾ ਉਸ ਨੂੰ ਕਦੇ ਖਿਆਲ ਹੀ ਨਹੀਂ ਆਇਆ। ਉਹਨਾਂ ਦੇ ਖਾਣ-ਪੀਣ ਦਾ ਉਸਨੇ ਕਦੇ ਧਿਆਨ ਹੀ ਨਹੀਂ ਕੀਤਾ। ਖਾਣ-ਪੀਣ ਉਪਰੰਤ ਘਰ ਜਾਣ ਵੇਲੇ ਉਸਨੇ ਕੁਝ ਅੰਗੂਰ ਘਰ ਦੇ ਬਾਕੀ ਜੀਆਂ ਲਈ ਖਰੀਦ ਲਏ। ਘਰ ਪਹੁੰਚ ਪਹੁੰਚਣ 'ਤੇ ਪਤਨੀ ਨੂੰ ਅੰਗੂਰ ਫੜਾਉਂਦਿਆਂ ਉਸਨੇ ਕਿਹਾ ਕਿ ਉਹ ਬਹੁਤ ਥੱਕਿਆ ਹੋਇਆ ਹੈ, ਸੋ ਖਾਣਾ ਨਹੀਂ ਖਾਵੇਗਾ। ਉਹ ਸੌਣ ਦੀ ਤਿਆਰੀ ਕਰਨ ਹੀ ਲੱਗਿਆ ਸੀ ਕਿ ਪਤਨੀ ਅੰਗੂਰਾਂ ਨੂੰ ਧੋ ਕੇ ਪਲੇਟ ਵਿੱਚ ਪਾ ਕੇ ਲੈ ਆਈ ਅਤੇ ਉਸਨੇ ਆਪਣੇ ਪਤੀ ਨੂੰ ਆਖਿਆ, ਤੁਸੀਂ ਥੱਕੇ ਹੋਏ ਹੋ, ਸੌਣ ਤੋਂ ਪਹਿਲਾਂ ਇਹ ਅੰਗੂਰ ਖਾ ਲਵੋ। ਪਤਨੀ ਦੇ ਇਹਨਾਂ ਸ਼ਬਦਾਂ ਦੇ ਪਿੱਛੇ ਖਲੋਤੀ ਹੋਈ ਕੁਰਬਾਨੀ ਅਤੇ ਤਿਆਗ ਦੀ ਭਾਵਨਾ ਨੇ ਪਤੀ ਦੇ ਮਨ ਵਿੱਚ ਇੰਨੀ ਸ਼ਰਮਿੰਦਗੀ ਅਤੇ ਆਤਮ-ਗਿਲਾਨੀ ਪੈਦਾ ਕੀਤੀ ਕਿ ਉਸ ਵਿੱਚੋਂ ਬਾਹਰੋਂ ਖਾਣ-ਪੀਣ ਦੀ ਇੱਛਾ ਹੀ ਮੁਕਾ ਦਿੱਤੀ ਅਤੇ ਉਸ ਦਾ ਆਪਣੀ ਪਤਨੀ ਪ੍ਰਤੀ ਦ੍ਰਿਸ਼ਟੀਕੋਣ ਹੀ ਬਦਲ ਗਿਆ। ਕਰਾਮਾਤੀ ਘੜੀਆਂ ਅਤੇ ਅਲੋ ਅਲੋਕਾਰੀ ਹਾਲਤਾਂ ਵਿੱਚ ਜਿਹੜੀਆਂ ਖਾਹਿਸ਼ਾਂ ਇੱਕ ਵਾਰੀ ਸੁਆਹ ਹੋ ਜਾਣ, ਉਹ ਫਿਰ ਨਹੀਂ ਜਾਗਦੀਆਂ। ਕੁਝ ਘਟਨਾਵਾਂ ਚਿੰਤਾ ਨੂੰ ਚੇਤਨਾ ਵਿੱਚ ਬਦਲਣ ਦੀ ਸਮਰੱਥਾ ਰੱਖਦੀਆਂ ਹਨ। ਚਿੰਤਾ ਨੂੰ ਚੇਤਨਾ ਦੇ ਰਸਤੇ ਪੈਣ ਲਈ ਪਹਿਲਾਂ ਕਈ ਵਾਰ ਅਨੇਕਾਂ ਗਲਤ ਰਸਤਿਆਂ 'ਤੇ ਭਟਕਣਾ ਪੈਂਦਾ ਹੈ। ਇੱਕ ਵਾਰ ਇੱਕ ਉਦਾਸ ਅਤੇ ਮਾਯੂਸ ਰਾਹੀ ਨੂੰ ਭੇਡਾਂ ਚਾਰਨ ਵਾਲੀ ਇੱਕ ਇਸਤਰੀ ਵਿਖਾਈ ਦਿੱਤੀ ਤਾਂ ਉਸ ਨੂੰ ਉਸ ਇਸਤਰੀ ਕੋਲੋਂ ਕੁਝ ਖਾਣ ਲਈ ਮਿਲਣ ਦੀ ਆਸ ਬੱਝੀ। ਉਸ ਇਸਤਰੀ ਨੇ ਆਪਣੀਆਂ ਰੋਟੀਆਂ ਵਿੱਚੋਂ ਅੱਧੀਆਂ ਉਸ ਰਾਹੀ ਨੂੰ ਦੇ ਦਿੱਤੀਆਂ। ਕਿਸੇ ਭੁੱਖੇ ਨੂੰ ਰੋਟੀ ਖੁਆਉਣਾ ਨਿਰਸੰਦੇਹ ਤਿਆਗ ਅਤੇ ਪਰਉਪਕਾਰ ਹੈ, ਪਰ ਇਹ ਸਹੀ ਅਰਥਾਂ ਵਿੱਚ ਤਿਆਗ ਅਤੇ ਪਰਉਪਕਾਰ ਉਦੋਂ ਹੀ ਬਣਦਾ ਹੈ ਜਦੋਂ ਤੁਹਾਨੂੰ ਵੀ ਭੁੱਖੇ ਵਿਅਕਤੀ ਜਿੰਨੀ ਹੀ ਭੁੱਖ ਲੱਗੀ ਹੋਵੇ ਅਤੇ ਇਸ ਅਵਸਥਾ ਵਿੱਚ ਤੁਸੀਂ ਆਪਣੀ ਰੋਟੀ ਵਿੱਚੋਂ ਅੱਧਾ ਹਿੱਸਾ ਕਿਸੇ ਨੂੰ ਦੇ ਦੇਵੋ। ਇਸ ਸੰਖੇਪ ਜਿਹੀ ਮਿਲਣੀ ਵਿੱਚ ਉਸ ਪੁਰਸ਼ ਨੇ ਵੇਖਿਆ ਕਿ ਉਸ ਇਸਤਰੀ ਦੇ ਥੈਲੇ ਵਿੱਚ ਇੱਕ ਚਮਕਦਾਰ ਪੱਥਰ ਸੀ। ਜਦੋਂ ਪੁਰਸ਼ ਦੀ ਭੁੱਖ ਸ਼ਾਂਤ ਹੋ ਗਈ ਹੈ ਤਾਂ ਅਕਸਰ ਉਹ ਉਸ ਵਿੱਚ ਵਪਾਰੀ ਬਿਰਤੀ ਜਾਗ ਪੈਂਦੀ ਹੈ। ਉਸਨੇ ਵੇਖ ਲਿਆ ਕਿ ਉਹ ਚਮਕਦਾਰ ਪੱਥਰ ਇੱਕ ਕੀਮਤੀ ਹੀਰਾ ਸੀ। ਝਿਜਕਦਿਆਂ ਝਿਜਕਦਿਆਂ ਉਸਨੇ ਉਸ ਇਸਤਰੀ ਤੋਂ ਉਹ ਪੱਥਰ ਮੰਗ ਲਿਆ ਅਤੇ ਉਸ ਇਸਤਰੀ ਨੇ ਉਹ ਪੱਥਰ ਇੰਜ ਹੀ ਸੁਭਾਵਿਕ ਦੇ ਦਿੱਤਾ, ਜਿਵੇਂ ਉਸ ਇਸਤਰੀ ਦਾ ਭਾਰ ਜਾਂ ਬੋਝ ਹਲਕਾ ਹੋ ਗਿਆ ਹੋਵੇ। ਉਹ ਪੁਰਸ਼, ਜਿਵੇਂ ਕਿ ਪੁਰਸ਼ ਸੋਚਦੇ ਹਨ, ਸੋਚਦਾ ਜਾ ਰਿਹਾ ਸੀ ਕਿ ਉਸਨੇ ਉਸ ਮੂਰਖ ਇਸਤਰੀ ਤੋਂ ਉਹ ਹੀਰਾ ਠੱਗ ਲਿਆ ਸੀ। ਇਸਤਰੀ ਨੂੰ ਠੱਗ ਕੇ ਪੁਰਸ਼ ਆਪਣੇ ਚਤੁਰ ਹੋਣ ਦਾ ਭਰਮ ਪਾਲਣ ਦੇ ਆਦੀ ਹਨ। ਜਿਵੇਂ ਹਰ ਚਤੁਰਾਈ ਥੋੜ੍ਹਾ ਜਿਹਾ ਚਿਰ ਸਾਨੂੰ ਝੂਠੀ ਓਹਲੇ ਵਿੱਚ ਮਾਣੀ ਖੁਸ਼ੀ ਦੇ ਕੇ ਪਛਤਾਵਾ ਬਣ ਜਾਂਦੀ ਹੈ, ਉਵੇਂ ਹੀ ਉਸ ਪੁਰਸ਼ ਨਾਲ ਵਾਪਰਿਆ। ਉਸ ਪੁਰਸ਼ ਨੂੰ ਆਪਣੀ ਚਤੁਰਾਈ ਨਾਲੋਂ ਉਸ ਭੋਲੀ ਇਸਤਰੀ ਦੀ ਨਿਰਛ ਨਿਰਛਲਤਾ ਬੜੀ ਵੱਡੀ ਪ੍ਰਤੀਤ ਹੋਣ ਲੱਗ ਪਈ ਅਤੇ ਉਹ ਚਾਹੁਣ ਦੇ ਬਾਵਜੂਦ ਵੀ ਉਹ ਹੀਰਾ ਵੇਚ ਨਾ ਸਕਿਆ। ਉਹ ਹੀਰਾ ਇੰਨਾ ਕੀਮਤੀ ਸੀ ਕਿ ਕਿਸੇ ਜੌਹਰੀ ਕੋਲ ਉਸ ਦੀ ਕੀਮਤ ਅਦਾ ਕਰਨ ਦੀ ਸਮਰੱਥਾ ਵੀ ਨਹੀਂ ਸੀ। ਬਹੁਤ ਸਾਰੀਆਂ ਚੀਜ਼ਾਂ ਬਹੁਤ ਸਾਰੇ ਵਿਚਾਰਾਂ ਵਾਂਗ ਇਸ ਕਰਕੇ ਨਿਰਾਰਥਕ ਹੋ ਜਾਂਦੀਆਂ ਹਨ ਕਿਉਂਕਿ ਸਾਡੇ ਕੋਲ ਉਹਨਾਂ ਨੂੰ ਵਰਤਣ ਦੀ ਸਮਰੱਥਾ ਨਹੀਂ ਹੁੰਦੀ। ਹੀਰਾ ਪ੍ਰਾਪਤ ਕਰਕੇ ਵੀ ਉਹ ਪੁਰਸ਼ ਨਿਰਾਸ਼ ਸੀ, ਕਿਉਂਕਿ ਚਤੁਰਾਈ ਜਾਂ ਭ੍ਰਿਸ਼ਟ ਢੰਗਾਂ ਰਾਹੀਂ ਪ੍ਰਾਪਤ ਕੀਤੇ ਸਾਧਨ ਚੰਗੇ ਉਦੇਸ਼ਾਂ ਲਈ ਨਹੀਂ ਵਰਤੇ ਜਾ ਸਕਦੇ।
ਅਕਸਰ ਜਦੋਂ ਸਾਨੂੰ ਸਾਡੀ ਸਮਰੱਥਾ ਨਾਲੋਂ ਵਡੇਰੀ ਚੀਜ਼ ਪ੍ਰਾਪਤ ਹੋ ਜਾਂਦੀ ਹੈ ਤਾਂ ਉਸ ਨੂੰ ਸੰਭਾਲਣ ਦੀ ਸਮਰੱਥਾ ਨਾ ਹੋਣ ਕਾਰਨ ਸਾਡੀ ਚਿੰਤਾ ਅਤੇ ਨਿਰਾਸ਼ਤਾ ਦੋਵੇਂ ਵਧ ਜਾਂਦੀਆਂ ਹਨ। ਉਸ ਪੁਰਸ਼ ਨਾਲ ਵੀ ਇਵੇਂ ਹੀ ਵਾਪਰਿਆ। ਇੱਕ ਦਿਨ ਉਹ ਉਹੀ ਹੀਰਾ ਲੈ ਕੇ ਵਾਪਸ ਉਸ ਇਸਤਰੀ ਕੋਲ ਪਹੁੰਚਿਆ ਅਤੇ ਕਿਹਾ, ਮੈਨੂੰ ਇਹ ਹੀਰਾ ਨਹੀਂ ਚਾਹੀਦਾ। ਮੈਨੂੰ ਇਸ ਤੋਂ ਵੀ ਵਧੇਰੇ ਕੀਮਤੀ ਚੀਜ਼ ਚਾਹੀਦੀ ਹੈ। ਤੂੰ ਮੈਨੂੰ ਦਿਲ ਦੀ ਉਹ ਡੂੰਘਾਈ ਦੇ ਜਿਸ ਵਿੱਚੋਂ ਰਾਹੀਆਂ ਨਾਲ ਆਪਣੀ ਰੋਟੀ ਵੰਡਣ ਅਤੇ ਅਜਨਬੀਆਂ ਨੂੰ ਹੀਰੇ ਬਖਸ਼ਣ ਦੀ ਅਮੀਰੀ ਉਪਜਦੀ ਹੈ। ਤੇਰੇ ਤੋਂ ਹੀਰਾ ਛੱਲ ਕੇ ਮੈਨੂੰ ਆਪਣੀ ਗਰੀਬੀ ਅਤੇ ਤੇਰੀ ਅਮੀਰੀ ਦਾ ਹੀ ਅਹਿਸਾਸ ਹੋਇਆ ਹੈ। ਤੈਨੂੰ ਹੀਰਾ ਗੁਆ ਕੇ ਵੀ ਕੋਈ ਘਾਟਾ ਨਹੀਂ ਪਿਆ, ਮੈਨੂੰ ਪ੍ਰਾਪਤ ਕਰਕੇ ਵੀ ਕੋਈ ਲਾਭ ਨਹੀਂ ਹੋਇਆ, ਕੋਈ ਸ਼ਾਂਤੀ ਨਹੀਂ ਮਿਲੀ। ਇਸ ਜਗਤ ਵਿੱਚ ਬਿਨਾਂ ਗੁਆਇਆਂ ਕੁਝ ਨਹੀਂ ਮਿਲਦਾ। ਕਈਆਂ ਨੂੰ ਕੁਝ ਮਿਲ ਪਹਿਲਾਂ ਜਾਂਦਾ ਹੈ ਅਤੇ ਗੁਆਉਣ ਦਾ ਅਮਲ ਮਗਰੋਂ ਸ਼ੁਰੂ ਹੁੰਦਾ ਹੈ। ਤੁਸੀਂ ਵੇਖਿਆ ਹੋਵੇਗਾ ਕਿ ਜਿਨ੍ਹਾਂ ਨੂੰ ਬਿਨਾਂ ਮਿਹਨਤ ਕੀਤਿਆਂ ਵਿਰਸੇ ਵਿੱਚ ਜਾਇਦਾਦ ਆਦਿ ਮਿਲ ਜਾਂਦੀ ਹੈ, ਉਹ ਉਸ ਜਾਇਦਾਦ ਦਾ ਕੇਵਲ ਦੁਰਉਪਯੋਗ ਹੀ ਕਰ ਸਕਦੇ ਹਨ। ਜਦੋਂ ਇੱਕ ਜੇਬ ਕਤਰੇ ਨੂੰ ਵੀ ਕਿਸੇ ਨਾਲ ਪ੍ਰੇਮ ਹੋ ਜਾਂਦਾ ਹੈ ਤਾਂ ਉਸ ਵਿੱਚ ਵੀ ਸਿਖਰਲੇ ਵਿਚਾਰ ਜਾਗ ਪੈਂਦੇ ਹਨ ਅਤੇ ਉਸ ਨੂੰ ਸਾਰੀਆਂ ਜੇਬਾਂ ਆਪਣੀਆਂ ਜੇਬਾਂ ਲੱਗਣ ਲੱਗ ਪੈਂਦੀਆਂ ਹਨ। ਉਸ ਲਈ ਮੁਸੀਬਤ ਖੜ੍ਹੀ ਹੋ ਜਾਂਦੀ ਹੈ ਕਿ ਆਪਣੀ ਜੇਬ ਉਹ ਕਿਵੇਂ ਕੱਟੇ। ਇਵੇਂ ਉਹ ਆਪਣਾ ਧੰਦਾ ਹੀ ਬਦਲ ਲੈਂਦਾ ਹੈ। ਜੀਵਨ ਵਿੱਚ ਪਿਆਰ ਹੀ ਇੱਕ ਅਜਿਹਾ ਖੇਤਰ ਹੈ ਜਿਹੜਾ ਸਾਨੂੰ ਡੂੰਘੀਆਂ ਸਿਖਰਾਂ ਦੇ ਦੀਦਾਰ ਕਰਵਾਉਂਦਾ ਹੈ। ਪਿਆਰ ਇੱਕ ਸਹਿਜ ਅਤੇ ਮੱਠੀ-ਮੱਠੀ ਅੱਗ ਦੀ ਨਿਆਈਂ ਹੈ, ਜਿਹੜੀ ਸਾੜਦੀ ਨਹੀਂ, ਭੁੰਨਦੀ ਹੈ। ਸੁੱਖ ਅਤੇ ਦੁੱਖ ਦੇ ਸੰਕਲਪਾਂ ਦੀ ਸੋਝੀ ਤਾਂ ਆਉਂਦੀ ਹੀ ਡੂੰਘੇ, ਸੱਚੇ ਅਤੇ ਸੁਹਿਰਦ ਪਿਆਰ ਦੇ ਅਨੁਭਵ ਰਾਹੀਂ ਹੈ। ਜੇ ਸੁੱਖ-ਦੁੱਖ ਵੰਡਾਉਣ ਲਈ ਹਰ ਵਾਰੀ ਸਾਨੂੰ ਕਿਸੇ ਨਵੇਂ ਸਾਥੀ ਦੀ ਚੋਣ ਕਰਨੀ ਪਵੇ ਤਾਂ ਜ਼ਿੰਦਗੀ ਬੜੀ ਮੁਸ਼ਕਿਲ ਹੋ ਜਾਵੇਗੀ। ਇਸੇ ਕਰਕੇ ਵਿਆਹ ਦੀ ਪ੍ਰਥਾ ਹੋਂਦ ਵਿੱਚ ਆਈ ਹੈ। ਬੰਦਿਆਂ ਨਾਲ ਘਰ ਵੱਸਦੇ ਹਨ, ਰਿਸ਼ਤਿਆਂ ਨਾਲ ਬੰਦੇ ਵੱਸਦੇ ਹਨ। ਜਦੋਂ ਰਿਸ਼ਤਾ ਆਹਮੋ-ਸਾਹਮਣੇ ਦਾ ਹੋ ਜਾਵੇ ਤਾਂ ਜ਼ਿੰਦਗੀ ਡੂੰਘੀਆਂ ਟੁੱਭੀਆਂ ਲਾਉਂਦੀ ਹੋਈ ਨਵੀਆਂ ਸਿਖਰਾਂ ਛੂੰਹਦੀ ਹੈ। ਇਸੇ ਕਰਕੇ ਕਹਿੰਦੇ ਹਨ ਕਿ ਜ਼ਿੰਦਗੀ ਨੂੰ ਹੁਲੋਰਾ ਦੇਣ ਵਾਲੀਆਂ ਸਾਰੀਆਂ ਕਿਰਿਆਵਾਂ ਕਿਸੇ ਤੀਜੀ ਧਿਰ ਦੀ ਵਿਚੋਲਗੀ ਤੋਂ ਮੁਕਤ ਹੁੰਦੀਆਂ ਹਨ। ਉਂਝ ਤਾਂ ਮੌਸਮ ਕਈ ਹੁੰਦੇ ਹਨ, ਪਰ ਜਿਹੜੇ ਮੌਸਮ ਵਿੱਚ ਪਿਆਰਾ ਘਰ ਆ ਜਾਵੇ, ਉਹ ਮਿਲਾਪ ਦਾ ਮੌਸਮ ਹੁੰਦਾ ਹੈ। ਜਿਨ੍ਹਾਂ ਚੀਜ਼ਾਂ ਨੂੰ ਦੇਣ ਦੇ ਪੱਖੋਂ ਅਸੀਂ ਸਾਰੇ ਸੰਸਾਰ ਨੂੰ ਇਨਕਾਰ ਕੀਤਾ ਹੁੰਦਾ ਹੈ, ਉਹਨਾਂ ਨੂੰ ਜਦੋਂ ਸਾਡਾ ਪਿਆਰਾ ਮੰਗਦਾ ਹੈ ਤਾਂ ਸਹਿਜੇ ਹੀ ਉਹਨਾਂ ਨੂੰ ਦੇ ਦੇਣ ਦੀ ਸਾਡੇ ਵਿੱਚ ਸਮਰੱਥਾ ਅਤੇ ਅਮੀਰੀ ਉਪਜ ਪੈਂਦੀ ਹੈ। ਪਿਆਰ ਵਿੱਚ ਵਪਾਰ ਨਹੀਂ ਹੁੰਦਾ, ਪਰ ਕਈ ਪਿਆਰ ਵਿੱਚ ਵੀ ਵਪਾਰ ਕਰਨ ਦੀ ਜਿੱਦ ਕਰਦੇ ਹਨ। ਵਪਾਰੀ ਹਰ ਚੀਜ਼ ਨੂੰ ਉਸਦੇ ਮੁੱਲ ਦੇ ਸੰਦਰਭ ਵਿੱਚ ਨਕਦ ਉਧਾਰ ਦੇ ਪ੍ਰਸੰਗ ਵਿੱਚ ਵੇਖਦਾ ਹੈ। ਇਹਨਾਂ ਪ੍ਰਸੰਗਾਂ ਤੋਂ ਬਾਹਰ ਵੇਖਣ ਦੀ ਉਸ ਵਿੱਚ ਸਮਰੱਥਾ ਨਹੀਂ ਹੁੰਦੀ। ਨੋਟ ਗਿਣ-ਗਿਣ ਕੇ ਉਸਦੇ ਹੱਥ ਖੁਰਦਰੇ ਹੋ ਜਾਂਦੇ ਹਨ। ਗਾਹਕਾਂ ਨਾਲ ਨਿੱਕੀਆਂ-ਨਿੱਕੀਆਂ ਚੁਸਤੀਆਂ ਚਲਾਕੀਆਂ ਕਰਦਿਆਂ ਉਸਨੂੰ ਬੰਦਿਆਂ ਨਾਲ ਮਿਲਣ ਦੀ ਜਾਂਚ ਹੀ ਭੁੱਲ ਜਾਂਦੀ ਹੈ।
ਅਮੀਰੀ ਅਤੇ ਗਰੀਬੀ ਨਾਂ ਦੀ ਵਾਸਤਵ ਵਿੱਚ ਕੋਈ ਚੀਜ਼ ਨਹੀਂ ਹੁੰਦੀ। ਇਹ ਵਸਤਾਂ ਨੂੰ ਵਰਤਣ ਦੀ ਜਾਂਚ ਅਤੇ ਦ੍ਰਿਸ਼ਟੀਕੋਣ ਹੁੰਦੇ ਹਨ। ਜਿਸ ਦੀ ਸਿਹਤ ਠੀਕ ਹੈ, ਉਸ ਲਈ ਦਵਾਈਆਂ ਜਾਂ ਵੱਡੇ ਤੋਂ ਵੱਡੇ ਹਸਪਤਾਲ ਦੇ ਵੀ ਕੋਈ ਅਰਥ ਨਹੀਂ ਹੁੰਦੇ। ਦ੍ਰਿਸ਼ਟੀਕੋਣ ਦੇ ਵਖਰੇਵੇਂ ਕਾਰਨ ਹੀ ਅਸੀਂ ਵੱਖ-ਵੱਖ ਢੰਗਾਂ ਨਾਲ ਸੋਚਦੇ ਹਾਂ। ਕਈ ਪਹਾੜਾਂ ਨੂੰ ਚੜ੍ਹਨ ਦੀ ਦ੍ਰਿਸ਼ਟੀ ਨਾਲ ਵੇਖਦੇ ਹਨ, ਕਈ ਪਹਾੜਾਂ ਦੀ ਦੂਰੀ ਹੀ ਮਾਣਦੇ ਹਨ ਅਤੇ ਕਈ ਪਹਾੜਾਂ ਤੋਂ ਡਿੱਗ ਪੈਣ ਦੇ ਡਰ ਨਾਲ ਦੂਰ ਹੀ ਰਹਿੰਦੇ ਹਨ। ਇਵੇਂ ਹੀ ਕਈਆਂ ਲਈ ਪੀਂਘ ਹੁਲਾਰੇ ਦਾ ਪ੍ਰਤੀਕ ਹੈ, ਕਈਆਂ ਲਈ ਰੱਸੀ ਦੇ ਟੁੱਟ ਜਾਣ ਦਾ ਤੌਖਲਾ ਹੈ। ਜ਼ਿੰਦਗੀ ਦੇ ਇੱਕ ਹੀ ਵਰਤਾਰੇ ਦੀਆਂ ਅਨੇਕਾਂ ਪਰਤਾਂ ਹੁੰਦੀਆਂ ਹਨ। ਇਹਨਾਂ ਅਨੇਕਾਂ ਪਰਤਾਂ ਦੀ ਸੋਝੀ ਨੂੰ ਹੀ ਗਿਆਨ ਕਹਿੰਦੇ ਹਨ। ਉਦਾਹਰਨ ਵਜੋਂ ਕਿਨਾਰਿਆਂ ਦਾ ਖੁਰਨਾ ਨਦੀ ਦਾ ਵਿਸਥਾਰ ਬਣ ਜਾਂਦਾ ਹੈ। ਇਵੇਂ ਹੀ ਜਦੋਂ ਹਨੇਰੀ ਮਾਰੂਥਲਾਂ ਦੇ ਟਿੱਬਿਆਂ ਦੀ ਰੇਤ ਉਡਾਉਂਦੀ ਹੈ ਤਾਂ ਵਾਸਤਵ ਵਿੱਚ ਉਹ ਮਾਰੂਥਲ ਨੂੰ ਹੋਰ ਵੀ ਵਿਸ਼ਾਲ ਕਰ ਜਾਂਦੀ ਹੈ। ਇਵੇਂ ਹੀ ਕਿਸੇ ਵੱਲ ਉਂਗਲੀ ਉਠਾਉਣ ਵੇਲੇ ਸਾਡੀਆਂ ਆਪਣੀਆਂ ਤਿੰਨ ਉਂਗਲਾਂ ਸਾਡੇ ਆਪਣੇ ਵੱਲ ਉੱਠੀਆਂ ਹੋਈਆਂ ਹੁੰਦੀਆਂ ਹਨ। ਵੀ ਕਰਦਾ ਹੈ। ਕੇਵਲ ਸਿਧਾਂਤਕ ਗਿਆਨ ਪ੍ਰਾਪਤ ਕਰਨ ਉਪਰੰਤ ਅਣਜਾਣ ਬਣਨਾ ਲਗਭਗ ਅਸੰਭਵ ਹੁੰਦਾ ਹੈ। ਇਵੇਂ ਗਿਆਨ ਸਾਨੂੰ ਪਕੜ ਲੈਂਦਾ ਹੈ। ਵਿਰੋਧੀ ਵਿਚਾਰ ਸਾਨੂੰ ਆਪਣੇ ਵਿਚਾਰਾਂ ਨੂੰ ਉਵੇਂ ਹੀ ਪੁਸ਼ਟ ਕਰਨ ਦਾ ਅਵਸਰ ਪ੍ਰਦਾਨ ਕਰਦੇ ਹਨ, ਜਿਵੇਂ ਵਿਰੋਧੀ ਹਵਾ ਸਾਡੇ ਪਤੰਗ ਨੂੰ ਦੂਰ ਅਤੇ ਉੱਚਾ ਲੈ ਜਾਂਦੀ ਹੈ। ਇੱਕ ਵਾਰੀ ਪਤੰਗਾਂ ਦੀ ਇੱਕ ਦੁਕਾਨ 'ਤੇ ਇੱਕ ਵਿਅਕਤੀ ਨੇ ਪੁੱਛਿਆ, "ਕਿਹੜਾ ਪਤੰਗ ਸਭ ਤੋਂ ਉੱਚਾ ਉੱਡੇਗਾ?" ਉੱਤਰ ਮਿਲਿਆ, "ਜਿੰਨਾ ਉੱਚਾ ਤੁਹਾਡਾ ਹੌਸਲਾ ਹੋਵੇਗਾ, ਓਨਾ ਵਿਸ਼ਾਲ ਤੁਹਾਡਾ ਅਸਮਾਨ ਹੋ ਜਾਵੇਗਾ ਅਤੇ ਜਿੰਨਾ ਵਿਸ਼ਾਲ ਤੁਹਾਡਾ ਅਸਮਾਨ ਹੋਵੇਗਾ, ਓਨਾ ਉੱਚਾ ਤੁਹਾਡਾ ਪਤੰਗ ਜਾਵੇਗਾ।" ਗੈਸ ਵਾਲੇ ਗੁਬਾਰਿਆਂ ਨੂੰ ਵੇਚਣ ਵਾਲੇ ਵਿਅਕਤੀ ਕੋਲ ਇੱਕ ਕਾਲੇ ਰੰਗ ਦੇ ਬੱਚੇ ਨੇ ਪੁੱਛਿਆ, "ਅੰਕਲ, ਕੀ ਕਾਲੇ ਰੰਗ ਦੇ ਗੁਬਾਰੇ ਵੀ ਉੱਡਦੇ ਹਨ?" ਉੱਤਰ ਮਿਲਿਆ, "ਗੁਬਾਰੇ ਰੰਗ ਕਰਕੇ ਨਹੀਂ ਉੱਡਦੇ, ਉਹਨਾਂ ਦੇ ਉੱਡਣ ਦਾ ਕਾਰਨ ਇਹ ਹੁੰਦਾ ਹੈ ਕਿ ਉਹਨਾਂ ਦੇ ਅੰਦਰ ਕੀ ਹੈ। ਬਾਹਰ ਨਾ ਜਿੱਤ ਹੈ, ਨਾ ਹਾਰ ਹੈ, ਨਾ ਸਫਲਤਾ ਹੈ, ਨਾ ਅਸਫਲਤਾ, ਇਹ ਸਭ ਕੁਝ ਤੁਹਾਡੇ ਅੰਦਰ ਹੈ। ਤੁਸੀਂ ਹੀ ਜਿੱਤ ਹੋ, ਤੁਸੀਂ ਹੀ ਹਾਰ ਹੋ। ਹਾਰ ਜਾਂ ਅਸਫਲਤਾ ਵੀ ਲਾਭਕਾਰੀ ਹੋ ਜਾਂਦੀ ਹੈ, ਪਰ ਜੇ ਮਨੁੱਖ ਨੂੰ ਲਾਭ ਉਠਾਉਣਾ ਆਉਂਦਾ ਹੋਵੇ। ਹਾਰ ਜਾਂ ਅਸਫਲਤਾ ਨਾਲ ਸਾਨੂੰ ਆਪਣੀ ਸੋਚ, ਹਾਲਤ, ਵਿਧੀ ਅਤੇ ਯਥਾਰਥ ਨੂੰ ਬਦਲਣ ਦੇ ਢੰਗਾਂ ਦਾ ਪਤਾ ਲੱਗਦਾ ਹੈ। ਜਿਹੜੇ ਫੈਸਲਾ ਕਰਕੇ ਉਸ 'ਤੇ ਅਮਲ ਕਰਦੇ ਹਨ, ਉਹਨਾਂ ਕੋਲ ਗਲਤੀਆਂ ਅਤੇ ਦੋਸ਼ਾਂ ਨੂੰ ਸੁਧਾਰਨ ਦਾ ਸਮਾਂ ਅਤੇ ਸਮਰੱਥਾ ਦੋਵੇਂ ਹੁੰਦੀਆਂ ਹਨ। ਜਿਹੜੇ ਕੇਵਲ ਵਿਉਂਤਾਂ ਬਣਾਉਂਦੇ ਹਨ ਅਤੇ ਕੁਝ ਕਰਨ ਦਾ ਫੈਸਲਾ ਟਾਲਦੇ ਰਹਿੰਦੇ ਹਨ, ਅਸਫਲਤਾ ਜਾਂ ਹਾਰ ਦੀ ਸੂਰਤ ਵਿੱਚ ਉਹਨਾਂ ਦੀ ਸੋਚ ਨੂੰ ਅਧਰੰਗ ਹੋ ਜਾਂਦਾ ਹੈ, ਜਿਸ ਕਾਰਨ ਉਹ ਕੋਈ ਹੋਰ ਯਤਨ ਨਹੀਂ ਕਰਦੇ। ਅਸਫਲਤਾਵਾਂ ਅਤੇ ਹਾਰਾਂ ਕਾਰਨ ਹੀ ਨਵੇਂ ਢੰਗ ਖੋਜਦਿਆਂ-ਖੋਜਦਿਆਂ ਅਨੇਕਾਂ ਸਮੱਸਿਆਵਾਂ ਦੇ ਹੱਲ ਲੱਭਦੇ ਹਨ। ਮਹਾਨ ਰਚਨਾਵਾਂ ਵਾਸਤਵ ਵਿੱਚ ਮਨੁੱਖ ਦੀਆਂ ਹਾਰਾਂ ਅਤੇ ਅਸਫਲਤਾਵਾਂ ਦੇ ਵੇਰਵਿਆਂ ਨਾਲ ਭਰੀਆਂ ਪਈਆਂ ਹਨ। ਮਹਾਨ ਰਚਨਾਵਾਂ ਤੋਂ ਸਾਨੂੰ ਆਪਣੇ ਆਪ ਬਾਰੇ ਸੋਝੀ ਮਿਲਦੀ ਹੈ। ਇਹ ਰਚਨਾਵਾਂ ਸਾਡੀ ਦ੍ਰਿਸ਼ਟੀ ਨੂੰ ਉਸਾਰੂ ਬਣਾਉਂਦੀਆਂ ਹਨ। ਕਾਟੀਮਾਰਾਂ ਨੂੰ ਕਦੇ ਸਾਬਤ ਪਤੰਗ ਨਹੀਂ ਮਿਲਦੇ। ਆਲੋਚਕਾਂ ਦੇ ਕਦੀ ਕਿਧਰੇ ਬੁੱਤ ਨਹੀਂ ਲੱਗਦੇ, ਬੁੱਤ ਉਹਨਾਂ ਦੇ ਹੀ ਲੱਗਦੇ ਹਨ ਜਿਨ੍ਹਾਂ ਦੀ ਆਲੋਚਨਾ ਹੋਈ ਹੁੰਦੀ ਹੈ।
ਮਹਾਨ ਲੇਖਕ ਨਵੇਂ ਵਿਚਾਰਾਂ ਨੂੰ ਜਨਮ ਦਿੰਦੇ ਹਨ, ਪਰ ਸਮਾਜ ਨਵੇਂ ਵਿਚਾਰਾਂ ਨੂੰ ਅਪਣਾਉਣ ਵਿੱਚ ਸਦਾ ਪਿੱਛੇ ਰਹਿ ਜਾਂਦਾ ਹੈ, ਕਿਉਂਕਿ ਪੁਰਾਣੇ ਵਿਚਾਰਾਂ ਪਿੱਛੇ ਪਰੰਪਰਾ ਅਤੇ ਅਤੀਤ ਦਾ ਬਲ ਹੁੰਦਾ ਹੈ, ਨਵੇਂ ਵਿਚਾਰਾਂ ਪਿੱਛੇ ਅਤੀਤ ਦਾ ਬਲ ਨਹੀਂ ਹੁੰਦਾ। ਇਸੇ ਲਈ ਨਵੇਂ ਵਿਚਾਰਾਂ ਨੂੰ ਅਪਣਾਉਣਾ ਸੌਖਾ ਨਹੀਂ ਹੁੰਦਾ। ਨਵੇਂ ਵਿਚਾਰਾਂ ਦਾ ਕੋਈ ਗਵਾਹ ਨਹੀਂ ਹੁੰਦਾ, ਇਹਨਾਂ ਦਾ ਕੋਈ ਭਰੋਸਾ ਵੀ ਨਹੀਂ ਹੁੰਦਾ, ਪਰ ਸਮਾਜ ਦੀ ਨਰੋਈ ਸਿਹਤ ਅਤੇ ਅੰਦਰਲੀ ਸ਼ਕਤੀ ਵਧਾਉਣ ਲਈ ਨਵੇਂ ਵਿਚਾਰਾਂ ਦੀ ਕਸਰਤ ਜ਼ਰੂਰੀ ਹੁੰਦੀ ਹੈ। ਨਵੇਂ ਵਿਚਾਰਾਂ ਨਾਲ ਨਵੇਂ ਦ੍ਰਿਸ਼ਟੀਕੋਣ ਉਸਰਦੇ ਹਨ, ਨਵੇਂ ਦ੍ਰਿਸ਼ਟੀਕੋਣ ਨਵਾਂ ਸੰਸਾਰ ਸਿਰਜਦੇ ਹਨ ਅਤੇ ਹਰ ਚੀਜ਼ ਨਵੇਂ ਅਰਥ ਗ੍ਰਹਿਣ ਕਰਦੀ ਜਾਂਦੀ ਹੈ ਅਤੇ ਨਵਾਂ ਸਮਾਜ ਅਤੇ ਨਵਾਂ ਮਨੁੱਖ ਹੋਂਦ ਵਿੱਚ ਆਉਂਦਾ ਹੈ। ਹਰਕਤ ਵਿੱਚ ਆਈ ਕਵਿਤਾ ਨਾਚ ਬਣ ਜਾਂਦੀ ਹੈ, ਸੰਗਮਰਮਰ ਵਿੱਚ ਗੁੰਨ੍ਹੀ ਹੋਈ ਮੁਹੱਬਤ ਤਾਜ ਮਹਿਲ ਅਖਵਾਉਂਦੀ ਹੈ ਅਤੇ ਸਰੋਵਰ ਦੇ ਆਲੇ-ਦੁਆਲੇ ਗੂੰਜ ਰਹੀ ਸੁਖਮਨੀ ਸਾਹਿਬ ਹਰਿਮੰਦਰ ਕਹਿਲਾਉਂਦੀ ਹੈ। ਨਾਸਤਕ ਕਹਿੰਦਾ ਹੈ, ਰੱਬ ਕਿੱਥੇ ਹੈ? ਆਸਤਕ ਕਹਿੰਦਾ ਹੈ, ਰੱਬ ਕਿੱਥੇ ਨਹੀਂ ਹੈ। ਨਾਸਤਕ ਨਕਾਰਦਾ ਹੈ, ਆਸਤਕ ਸਵੀਕਾਰਦਾ ਹੈ। ਬਦਲੀ ਹੋਈ ਸਥਿਤੀ ਵਿੱਚ ਕਈ ਵਾਰੀ ਰਸਤੇ ਇੰਨੇ ਰਮਣੀਕ ਹੋ ਜਾਂਦੇ ਹਨ ਕਿ ਸਾਨੂੰ ਮੰਜ਼ਿਲ ਦਾ ਚੇਤਾ ਹੀ ਭੁੱਲ ਜਾਂਦਾ ਹੈ ਅਤੇ ਸਾਨੂੰ ਡੂੰਘੀ ਸੋਝੀ ਹੁੰਦੀ ਹੈ ਕਿ ਜੀਵਨ ਵਿੱਚ ਨਿਸ਼ਾਨਿਆਂ ਦੀ ਲੋੜ ਨਹੀਂ, ਜੀਵਨ ਹੀ ਨਿਸ਼ਾਨਾ ਹੈ। ਕਿਧਰੇ ਜਾਣ ਦੀ ਲੋੜ ਨਹੀਂ, ਅਸੀਂ ਪਹਿਲਾਂ ਹੀ ਪਹੁੰਚੇ ਹੋਏ ਹਾਂ। ਜਦੋਂ ਇਹ ਸਿਖਰਲੀ ਸੂਝ ਜਾਗ ਪਵੇ ਤਾਂ ਵਿਅਕਤੀ ਦੀ ਸ਼ਖ਼ਸੀਅਤ ਬਰਾਂਡੇ ਵਰਗੀ ਹੋ ਜਾਂਦੀ ਹੈ, ਬੂਹੇ ਬਾਰੀਆਂ ਤੋਂ ਮੁਕਤ, ਹਰ ਕਿਸੇ ਨੂੰ ਥਾਂ ਦੇਣ ਵਾਲੀ, ਜਿੱਥੇ ਜੀ ਆਇਆਂ ਨੂੰ ਲਿਖਣ ਦੀ ਲੋੜ ਨਹੀਂ ਹੁੰਦੀ, ਜਿੱਥੇ ਹਰ ਕਿਸੇ ਨੂੰ ਪ੍ਰਵਾਨ ਕੀਤਾ ਜਾਂਦਾ ਹੈ, ਜਿੱਥੇ ਮਿੱਠਾ ਮਿੱਠਾ ਬੋਲਿਆ ਜਾਂਦਾ ਹੈ, ਉੱਚਾ ਉੱਚਾ ਸੋਚਿਆ ਜਾਂਦਾ ਹੈ ਅਤੇ ਚੰਗਾ ਚੰਗਾ ਕੀਤਾ ਜਾਂਦਾ ਹੈ। ਬਿਨਾਂ ਸਿਰ ਉੱਚਾ ਕੀਤਿਆਂ ਤਾਰੇ ਨਹੀਂ ਵੇਖੇ ਜਾ ਸਕਦੇ। ਬਿਨਾਂ ਸਿਰ ਝੁਕਾਇਆਂ ਡੂੰਘਾਈ ਦਾ ਪਤਾ ਨਹੀਂ ਲੱਗਦਾ। ਉੱਚੇ ਵਿਚਾਰਾਂ ਅਤੇ ਸੁੱਚੇ ਵਿਹਾਰਾਂ ਤੋਂ ਬਿਨਾਂ ਜੀਵਨ ਵਿੱਚ ਡੂੰਘਾਈ ਨਹੀਂ ਆਉਂਦੀ ਅਤੇ ਡੂੰਘੇ ਅਨੁਭਵਾਂ ਤੋਂ ਬਿਨਾਂ ਸਿਖਰਲੀ ਕਲਪਨਾ ਨਹੀਂ ਜਾਗਦੀ ਅਤੇ ਜਦੋਂ ਤੱਕ ਡੂੰਘਾਈਆਂ ਅਤੇ ਸਿਖਰਾਂ ਵਿਚਕਾਰ ਤਾਲਮੇਲ ਨਹੀਂ ਵਾਪਰਦਾ, ਜ਼ਿੰਦਗੀ ਟੋਇਆਂ ਅਤੇ ਟਿੱਬਿਆਂ ਵਿੱਚ ਭਟਕਦੀ ਰਹੇਗੀ। ਸੰਸਾਰ ਉਹਨਾਂ ਲਈ ਹੀ ਰਸਤਾ ਛੱਡਦਾ ਹੈ ਜਿਹੜੇ ਜਾਣਦੇ ਹਨ ਕਿ ਉਹਨਾਂ ਨੇ ਕਿੱਥੇ ਜਾਣਾ ਹੈ ਅਤੇ ਪਹੁੰਚ ਕੇ ਕੀ ਕਰਨਾ ਹੈ। ਜੀਵਨ ਦਾ ਉਦੇਸ਼ ਗਲਤ ਰਾਹਾਂ ਤੋਂ ਬਚਣਾ ਹੀ ਨਹੀਂ, ਠੀਕ ਰਾਹਾਂ 'ਤੇ ਤੁਰਨਾ ਵੀ ਹੈ। ਜਿਵੇਂ ਦੀਵੇ ਦਾ ਉਦੇਸ਼ ਹਨੇਰੇ ਨੂੰ ਦੂਰ ਕਰਨਾ ਹੀ ਨਹੀਂ, ਹਨੇਰੀ ਵਿੱਚ ਜਗਦੇ ਰਹਿਣਾ ਵੀ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।